ਆ ਸੰਨੀ ਦਿਓਲ ਹੋਣੀ ਲੱਗੇ ਸੀ, ਉੱਥੇ ਕਿਉਂ ਨਹੀਂ ਕੰਮ ਹੋ ਗਿਆ? ਹੁਸ਼ਿਆਰਪੁਰ ਬੀਜੇਪੀ ਦਾ ਐਮਪੀ ਸੀ, ਜਾ ਕੇ ਇੱਕ ਵੀ ਕੰਮ ਉੱਥੇ ਵਿਖਾ ਦਿਓ ਸਾਡੇ ਨਾਲ ਦੇ। ਇਹ ਸਿਆਸੀ ਪੱਟ ਮਾਰਨੇ ਸੌਖੇ ਇਹਨਾਂ ਨਾਲੋਂ ਵੈਸੇ। ਇਹ ਬੜਾ ਟਫ ਜਗ੍ਹਾ, ਬੜਾ ਟਫ ਕੰਮ ਹੈ। ਜਿੰਨਾ ਚਿਰ ਇਹਦੇ 'ਚ ਤਜਰਬਾ ਨਹੀਂ, ਹਰ ਚੀਜ਼ ਦਾ ਤਜਰਬਾ ਹੋਣਾ ਬੜਾ ਜ਼ਰੂਰੀ। ਸੌ ਸਾਲ ਤੋਂ ਇੱਥੇ ਨਿਰੰਤਰ ਭਲਵਾਨ, ਡੇਢ ਦੋ ਸੌ ਭਲਵਾਨ ਜਿਹੜਾ ਲਗਾਤਾਰ ਇਸ ਅਖਾੜੇ ਨਾਲ ਜੁੜ ਕੇ ਇੱਥੇ ਵਰਜਿਸ਼ ਵੀ ਕਰਦਾ ਹੈ, ਆਪਣੇ ਸਰੀਰ ਨੂੰ ਸਾਂਭ ਸੰਭਾਲ ਵੀ ਕਰਦਾ ਹੈ। ਸਾਡਾ ਵਿਰਸਾ ਆ ਔਰ ਇਹ ਸਦੀਆਂ ਤੋਂ ਤੁਰਿਆ ਆ। ਬੜੇ ਬੜੇ ਵੱਡੇ ਦੰਗਲ ਹੁੰਦੇ, ਹੁਣ ਤੇ ਚਲੋ ਜਿਮ ਆ ਗਏ ਨੇ, ਹੋਰ ਕਈ ਚੀਜ਼ਾਂ ਆ ਗਈਆਂ ਨੇ, ਪਰ ਉਹਦੇ ਨਾਲ ਦੀ ਨਾਲ ਜਿਹੜਾ ਇਹ ਵਰਜਿਸ਼ ਕਰਦਾ ਹੈ ਨਾ, ਇਹ ਬੰਦਾ ਬੜੇ ਲੰਬੇ ਸਮੇਂ ਤੱਕ ਅੰਦਰੂਨ ਤੌਰ ਤੇ ਮਤਲਬ ਸਟਰੋਂਗ ਰਹਿੰਦਾ।
ਸਿਆਸੀ ਡੰਡ ਤੇ ਬੈਠਕ ਦੀ ਗੱਲ ਕੀਤੀ ਜਾਵੇ, ਉੱਥੇ ਕਿਹਨੂੰ ਵੱਟ ਮਾਰਨਾ ਜੇ, ਕੀ ਕਰਨਾ ਜੇ, ਕਿਉਂਕਿ ਇਸ ਵੇਲੇ ਹਾਲਾਤ ਕੁਝ ਸਿਆਸੀ ਚੱਲ ਰਹੇ ਨੇ।
ਇਹ ਇਹ ਦੇਖੋ, ਉਹ ਜਿਹੜੀ ਚੀਜ਼ ਹੈ ਨਾ, ਉਹ ਵਰਜਿਸ਼ ਪਬਲਿਕ ਨੇ ਵੇਖਣਾ ਆ ਵੀ ਸਟਰੋਂਗ ਕਿਹਨੂੰ ਕਰਨਾ, ਕਿਉਂਕਿ ਉਹ ਇੱਕ ਤਾਕਤ ਹੋਰ ਤਰ੍ਹਾਂ ਦੀ ਹੈ। ਮੇਰੀ ਇਹੀ ਬੇਨਤੀ ਹੈ ਕਿ ਇਸ ਵਿਰਸੇ ਨੂੰ ਸਾਂਭ ਕੇ ਰੱਖਿਓ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਜ਼ਰੂਰ ਦਿਓ, ਕਿਉਂਕਿ ਇਹ ਚੀਜ਼ ਸਾਡੀ ਜੇ ਸੌ ਸਾਲ ਪੁਰਾਣੀ ਚੱਲੀ ਆ ਰਹੀ ਤੇ ਇਹ ਇਦਾਂ ਹੀ ਕਾਇਮ ਰਹਿਣੀ ਚਾਹੀਦੀ ਹੈ।
ਸਿਆਸਤ ਦੇ ਅਖਾੜੇ ਦੇ ਪਹਿਲਵਾਨ ਅੱਜ ਦੇਸੀ ਅਖਾੜੇ 'ਚ ਪਹੁੰਚੇ ਨੇ, ਤਾਂ ਅੱਜ ਐਮਪੀ ਔਜਲਾ ਵੱਲੋਂ ਇੱਕ ਵਿਸ਼ੇਸ਼ ਤੌਰ ਦੇ ਉੱਤੇ ਸ਼ੁਰੂਆਤ ਕੀਤੀ ਗਈ। ਤੁਸੀਂ ਦੇਖੋ ਕਿ ਇਸ ਵੇਲੇ ਮਿਹਨਤ ਲਾਉਂਦੇ ਨਜ਼ਰ ਆ ਰਹੇ ਨੇ ਪਹਿਲਵਾਨਾਂ ਦੇ ਨਾਲ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਮਿਹਨਤ ਅੱਜ ਕੀਤੀ ਜਾ ਰਹੀ ਹੈ ਔਰ ਅਖਾੜੇ ਦੇ ਸਾਰੇ ਲੋਕ ਜਿਹੜੇ ਨੇ ਇਸ ਵੇਲੇ ਉਹਨਾਂ ਦੇ ਨਾਲ ਨੇ। ਅੱਜ ਸਵੇਰੇ ਸਵੇਰੇ ਅਖਾੜੇ ਪਹੁੰਚੇ ਨੇ, ਤਾਂ ਤੁਸੀਂ ਦੇਖੋ ਕਿ ਸਾਰੇ ਪਹਿਲਵਾਨਾਂ ਦੇ ਵਿੱਚ ਇਸ ਵੇਲੇ ਗੁਰਜੀਤ ਔਜਲਾ ਮਿਲਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਪਹਿਲਵਾਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਮੁਲਾਕਾਤ ਕਰ ਰਹੇ ਨੇ ਔਰ ਅਖਾੜੇ 'ਚ ਪਹੁੰਚ ਕੇ ਅੱਜ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਵੀ ਸਾਡਾ ਵਿਰਸਾ ਹੈ। ਤਾਂ ਜਿੱਥੇ ਸਿਆਸੀ ਪੱਟ ਮਾਰਦੇ ਹੋ ਤੇ ਉੱਥੇ ਹੁਣ ਅਸਲੀ ਭਲਵਾਨੀ ਪੱਟ, ਕੀ ਕਹਿਣਾ ਚਾਹੋਗੇ ਔਜਲਾ ਸਾਹਿਬ?
ਬਈ ਸਿਆਸੀ ਪੱਟ ਮਾਰਨੇ ਸੌਖੇ ਇਹਨਾਂ ਨਾਲੋਂ ਵੈਸੇ। ਇਹ ਬੜਾ ਟਫ ਜਗ੍ਹਾ, ਬੜਾ ਟਫ ਕੰਮ ਹੈ। ਜਿੰਨਾ ਚਿਰ ਇਹਦੇ 'ਚ ਤਜਰਬਾ ਨਹੀਂ, ਹਰ ਚੀਜ਼ ਦਾ ਤਜਰਬਾ ਹੋਣਾ ਬੜਾ ਜ਼ਰੂਰੀ ਹੈ। ਸੋ ਮੈਂ ਆਇਆ ਤੇ ਮੈਨੂੰ ਭਲਵਾਨ ਜੀ ਕਹਿੰਦੇ ਕਿ ਸਾਡੇ ਨਾਲ ਵਰਜਿਸ਼ ਕਰੋ, ਤੇ ਮੈਂ ਉਹਨਾਂ ਨਾਲ ਥੋੜੀ ਵਰਜਿਸ਼ ਕੀਤੀ ਹੈ। ਪਰ ਖੈਰ, ਨਰੋਇਆ ਸਰੀਰ ਜਿਹੜਾ ਹੁੰਦਾ, ਜੇ ਨਰੋਇਆ ਸਰੀਰ ਹੈ ਤੇ ਦਿਮਾਗ ਵੀ ਤੁਹਾਡਾ ਨਰੋਇਆ ਰਹਿੰਦਾ। ਸੋ ਇਹ ਇੱਕ ਸਾਡਾ ਵਿਰਸਾ ਆ। ਸੌ ਸਾਲ ਪੁਰਾਣਾ ਇਹ ਅਖਾੜਾ ਹੈ, ਬਿਜਲੀ ਭਲਵਾਨ ਜੀ ਦਾ ਅਖਾੜਾ, ਔਰ ਸੌ ਸਾਲ ਤੋਂ ਇੱਥੇ ਨਿਰੰਤਰ ਭਲਵਾਨ, ਡੇਢ ਦੋ ਸੌ ਭਲਵਾਨ ਜਿਹੜਾ ਲਗਾਤਾਰ ਇਸ ਅਖਾੜੇ ਨਾਲ ਜੁੜ ਕੇ ਇੱਥੇ ਵਰਜਿਸ਼ ਵੀ ਕਰਦਾ ਹੈ, ਆਪਣੇ ਸਰੀਰ ਨੂੰ ਸਾਂਭ ਸੰਭਾਲ ਵੀ ਕਰਦਾ ਹੈ। ਔਰ ਇਹ ਮਤਲਬ ਜੇ ਇਹਨੂੰ ਕਹੋ ਨਾ ਕਿ ਆਹ ਜਿਹੜੀ ਮਿੱਟੀ ਦਿਖ ਰਹੀ ਹੈ, ਇਹ ਮਿੱਟੀ ਨਹੀਂ ਕਹਿ ਸਕਦੇ, ਇਹ ਮਤਲਬ ਇੱਕ ਅ, ਨਰੋਇਆ ਅ, ਮਤਲਬ ਆਯੁਰਵੈਦੀ ਹੈ। ਇਹਦੇ 'ਚ ਦੋ ਵਾਰ ਦੋ ਵਾਰ ਸਰੋਂ ਦੇ ਤੇਲ ਦੇ ਪੀਪੇ ਪਾ ਕੇ ਸਰੋਂ ਦੇ ਤੇਲ ਦੇ ਪੀਪੇ ਤੇ ਨਾਲ ਹਲਦੀ ਪਾ ਕੇ ਇਹ ਮਿੱਟੀ 'ਚ, ਔਰ ਫਿਰ ਇਹ ਮਿੱਟੀ 'ਚ ਮਾੜੀ ਮੋਟੀ ਸਰ ਲੱਗ- ਸੱਟ ਲੱਗ ਜੇ ਤੇ ਭਲਵਾਨ ਇਹਦੀ ਇਦਾਂ ਇਦਾਂ ਮਾਲਿਸ਼ ਕਰ ਦਿੰਦੇ ਆ, ਉਹਦੀ ਸੱਟ ਠੀਕ ਹੀਲ ਹੋ ਜਾਂਦੀ ਆ।
ਪੈਂਦੇ ਆ, ਪੈਂਦੇ ਆ ਜੀ। ਸਭ ਕੁਝ ਸਭ ਕੁਝ ਪੈਂਦਾ।
ਇਹ ਇਹ ਆਮ ਮਿੱਟੀ ਨਹੀਂ ਗੀ।
ਸੋ ਇਹਦਾ ਇਹ ਸਾਡਾ ਵਿਰਸਾ ਆ ਔਰ ਇਹ ਸਦੀਆਂ ਤੋਂ ਤੁਰਿਆ ਆ। ਬੜੇ ਬੜੇ ਵੱਡੇ ਦੰਗਲ ਹੁੰਦੇ, ਹੁਣ ਤਾਂ ਚਲੋ ਜਿਮ ਆ ਗਏ ਨੇ, ਹੋਰ ਕਈ ਚੀਜ਼ਾਂ ਆ ਗਈਆਂ ਨੇ, ਪਰ ਉਹਦੇ ਨਾਲ ਦੀ ਨਾਲ ਜਿਹੜਾ ਇਹ ਵਰਜਿਸ਼ ਕਰਦਾ ਹੈ ਨਾ, ਇਹ ਬੰਦਾ ਬੜੇ ਲੰਬੇ ਸਮੇਂ ਤੱਕ ਅੰਦਰੂਨ ਤੌਰ ਤੇ ਮਤਲਬ ਸਟਰੋਂਗ ਰਹਿੰਦਾ, ਖਾਸ ਕਰ ਉਹਦੇ ਜਿਹੜੇ ਅੰਦਰੂਨ ਮਸਲ ਹੁੰਦੇ ਆ। ਅਸੀਂ ਮਸ਼ੀਨ ਦੇ ਨਾਲ ਬਾਹਰੀ ਮਸਲ ਤੇ ਠੀਕ ਕਰ ਲੈਂਦੇ, ਜਦੋਂ ਛੱਡ ਦਈਦੀ ਆ ਇੱਕਦਮ ਸਰੀਰ ਢਿੱਲਾ ਹੋ ਜਾਂਦਾ, ਪਰ ਭਲਵਾਨ ਜਿੰਨਾ ਚਿਰ ਮਰਜ਼ੀ ਵਰਜਿਸ਼ ਛੱਡ ਦੇ, ਇਹਦਾ ਸਰੀਰ ਨਹੀਂ ਢਿੱਲਾ ਹੁੰਦਾ ਮੁੜ ਕੇ। ਇਹਦਾ ਸਰੀਰ ਐ ਮਤਲਬ ਮਸਲ ਜਿਹੜੇ ਅੰਦਰੋਂ ਗੁੰਦੇ ਰਹਿੰਦੇ ਨੇ। ਕਬੱਡੀ ਵਾਲਿਆਂ ਦਾ ਤੁਸੀਂ ਵੇਖੋ ਮਗਰਲੇ ਬੰਨੇ ਐ ਪੂਰਾ ਸਰੀਰ ਜਿਹੜਾ ਗੁੰਦਿਆ ਹੁੰਦਾ, ਕਿਉਂਕਿ ਇਹ ਜਿਹੜਾ ਦੇਸੀ ਤਰੀਕਾ ਡੰਡ ਮਾਰਨਾ, ਬੈਠਕਾਂ ਮਾਰਨੀਆਂ।
ਨਹੀਂ, ਪਰ ਉਹ ਜਿਹੜਾ ਸਿਆਸੀ ਡੰਡ ਤੇ ਬੈਠਕ ਦੀ ਗੱਲ ਕੀਤੀ ਜਾਵੇ, ਉੱਥੇ ਕਿਹਨੂੰ ਵੱਟ ਮਾਰਨਾ ਜੇ, ਕੀ ਕਰਨਾ ਜੇ, ਕਿਉਂਕਿ ਇਸ ਵੇਲੇ ਹਾਲਾਤ ਕੁਝ ਸਿਆਸੀ ਚੱਲ ਰਹੇ ਨੇ।
ਨਹੀਂ, ਇਹ ਇਹ ਦੇਖੋ, ਉਹ ਜਿਹੜੀ ਚੀਜ਼ ਹੈ ਨਾ, ਉਹ ਵਰਜਿਸ਼ ਪਬਲਿਕ ਨੇ ਵੇਖਣਾ ਆ ਵੀ ਸਟਰੋਂਗ ਕਿਹਨੂੰ ਕਰਨਾ, ਕਿਉਂਕਿ ਉਹ ਇੱਕ ਤਾਕਤ ਹੋਰ ਤਰ੍ਹਾਂ ਦੀ ਹੈ। ਉਹ ਤਾਕਤ ਹੈ ਚੋਣਾਂ ਦੇ ਹਿਸਾਬ ਦੇ ਲਿਹਾਜ਼ ਦੇ ਨਾਲ ਉਹਨਾਂ ਨੇ ਤਗੜਿਆਂ ਕਰਨਾ ਹੈ, ਚੋਣਾਂ ਦੇ ਲਿਹਾਜ਼ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਚੁਣਨਾ ਆ ਤੇ ਕਿਹਦੇ ਨਾਲ ਕਿਹਦਾ ਮੁਕਾਬਲਾ ਕਰਾਉਣਾ ਆ। ਉਹਦੇ 'ਚ ਹੋਰ ਚੀਜ਼ਾਂ ਬਹੁਤ ਨੇ, ਉਹਦਾ ਥੋੜ੍ਹਾ ਜਿਹਾ ਇਹਦੇ ਨਾਲੋਂ ਵਖਰੇਵਾਂ ਆ, ਪਰ ਫਿਰ ਵੀ ਇਲੈਕਸ਼ਨ ਇਲੈਕਸ਼ਨ ਦੀ ਤਰ੍ਹਾਂ ਹੀ ਲੜੀ ਜਾਂਦੀ ਹੈ। ਤੇ ਖੈਰ ਅਸੀਂ ਉਹਨਾਂ ਦੇ ਉਹਦੇ ਵਿੱਚ ਵੀ ਭਲਵਾਨ ਤੇ ਹੁਣ ਹੈਗੇ ਹੀ ਨੇ ਸਾਰੇ ਪੰਜ ਛੇ ਉਹਦੇ 'ਚ ਲੜ ਰਹੇ, ਤੇ ਪਬਲਿਕ ਡਿਸਾਈਡ ਕਰੇਗੀ ਵੀ ਕਿਹੜੇ ਭਲਵਾਨ 'ਚ ਤਾਕਤ ਜ਼ਿਆਦੀ ਹੈ ਤੇ ਕਿਹਨੇ ਪਟਕੀ ਕਿਹਨੂੰ ਮਾਰੀ ਹੈ।
ਇਹ ਪਹਿਲਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਇਹੀ ਬੇਨਤੀ ਹੈ ਕਿ ਇਸ ਵਿਰਸੇ ਨੂੰ ਸਾਂਭ ਕੇ ਰੱਖਿਓ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਜ਼ਰੂਰ ਦਿਓ, ਕਿਉਂਕਿ ਇਹ ਚੀਜ਼ ਸਾਡੀ ਜੇ ਸੌ ਸਾਲ ਪੁਰਾਣੀ ਚੱਲੀ ਆ ਰਹੀ ਤੇ ਇਹ ਇਦਾਂ ਹੀ ਕਾਇਮ ਰਹਿਣੀ ਚਾਹੀਦੀ ਹੈ। ਔਰ ਮੈਂ ਹਮੇਸ਼ਾ ਨਾਲ ਹਾਂ, ਜਿੱਥੇ ਵੀ ਮੇਰੀ ਲੋੜ ਪਵੇ, ਮੇਰੇ ਵੱਲੋਂ ਕਿਸੇ ਪੱਖ ਤੋਂ ਵੀ ਇਹਨਾਂ ਨੂੰ ਕੋਈ ਵੀ ਮਦਦ ਦੀ ਲੋੜ ਹੈ, ਹਰ ਵੇਲੇ ਹਾਜ਼ਰ ਹੈ।
ਔਜਲਾ ਸਾਹਿਬ, ਜਿਸ ਤਰੀਕੇ ਦੇ ਨਾਲ ਸਮਝਦੇ ਹੋ ਅੱਜ ਦਾ ਮਾਹੌਲ ਬਣਿਆ, ਜਿਸ ਤਰੀਕੇ ਦੇ ਨਾਲ ਕਹਿ ਰਹੇ ਆ ਕਿ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ, ਕਿਉਂਕਿ ਅਗਰ ਤੁਸੀਂ ਜੇ ਰਿੰਗ 'ਚ ਉਤਰੇ ਹੋ ਤੇ ਤੁਹਾਡਾ ਮੁਕਾਬਲਾ ਇੱਕ ਬੰਦੇ ਨਾਲ ਹੋਏਗਾ, ਕਿਹਦੇ ਨਾਲ ਮੁਕਾਬਲਾ?
ਮੇਰੇ ਕੰਮਾਂ ਦਾ ਮੁਕਾਬਲਾ ਹੈ, ਜੇ ਕਿਸੇ ਦੇ ਕੰਮ ਹੋਣਗੇ ਮੇਰੇ ਕੰਮਾਂ ਦੇ ਨਾਲ, ਇਹ ਕੰਮਾਂ ਤੋਂ ਮੈਨ ਟੂ ਮੈਨ ਮੁਕਾਬਲਾ। ਮੇਰੇ ਨਿੱਜੀ ਕੀਤੇ ਕੰਮਾਂ ਦਾ ਲੋਕਾਂ ਦੇ ਨਿੱਜੀ ਕੀਤੇ ਕੰਮਾਂ ਨਾਲ ਮੁਕਾਬਲਾ ਹੈ। ਮੇਰੇ ਲਾਏ ਧਰਨਿਆਂ ਦਾ ਲੋਕਾਂ ਦੇ ਕਿਤੇ ਧਰਨਾ ਲਾਏ ਉਹਦੇ ਨਾਲ ਮੁਕਾਬਲਾ ਕਰਨਗੇ। ਮੇਰੇ ਕੀਤੇ ਸਮਾਜਿਕ ਕੰਮ, ਚਾਹੇ ਡਰੱਗਸ ਦੇ ਉੱਤੇ ਮੇਰੇ ਕੀਤੇ ਕੰਮ ਜਿਹੜੇ ਬੱਚਿਆਂ ਨੂੰ ਅਸੀਂ ਚੱਕ ਚੱਕ ਕੇ ਦਾਖਲ ਕਰਾਇਆ, ਜੇ ਕਿਸੇ ਨੇ ਕਰਾਏ ਹੋਣਗੇ ਉਹਦੇ ਨਾਲ ਲੋਕ ਮੁਕਾਬਲਾ ਕਰਨਗੇ। ਜੇ ਅਸੀਂ ਪਾਰਲੀਮੈਂਟ ਦੇ ਵਿੱਚ ਆਵਾਜ਼ ਰੱਖੀ, ਬੁਲੰਦ ਆਵਾਜ਼ ਕੀਤੀ ਹੈ ਪਾਰਲੀਮੈਂਟ 'ਚ, ਘੱਟੋ ਘੱਟ ਸੱਤਰ ਅੱਸੀ ਵਾਰ ਜਿਹੜੀ ਡਿਬੇਟ ਹੈ ਉਹ 'ਚ ਹਿੱਸਾ ਲਿਆ। ਮੇਰਾ ਮੁਕਾਬਲਾ ਜੇ ਕਹਿੰਦੇ ਲੋਕ ਸਭਾ, ਮੈਂ ਲੋਕ ਸਭਾ 'ਚ ਰੱਖੀ ਆ, ਤੇ ਜਿਹੜੇ ਐਮ ਐਲ ਏ ਚੁਣ ਕੇ ਗਏ ਹੋਣਗੇ ਪੁਰਾਣੇ, ਉਹਨਾਂ ਦਾ ਵੇਖ ਲੈਣਗੇ ਵੀ ਉਹਨਾਂ ਨੇ ਵਿਧਾਨ ਸਭਾ 'ਚ ਕੀ ਰੱਖਿਆ। ਇਹ ਤਾਂ ਕੰਮਾਂ ਦਾ ਮੁਕਾਬਲਾ ਕੰਮਾਂ ਨਾਲ ਹੋਣਾ ਆ। ਜੇ ਮੇਰੀ ਡਿਬੇਟ ਸੁਣਨਗੇ ਲੋਕ ਸਭਾ ਵਾਲੀ, ਤੇ ਜੇ ਉਹ ਵਿਧਾਨ ਸਭਾ ਵਾਲੀ ਆਪਣੀ ਡਿਬੇਟ ਰੱਖਦੇ ਨੇ ਉਹ ਵੀ ਲੋਕਾਂ ਦੇ ਵਿੱਚ ਵੀ ਆਹ ਤੁਹਾਡੇ ਅੰਮ੍ਰਿਤਸਰ ਦੇ ਮਸਲੇ ਅਸੀਂ ਗੱਲਾਂ ਕੀਤੀਆਂ ਸੀ ਤੇ ਹੱਲ ਹੋਏ ਆ। ਕਿਉਂਕਿ ਗੱਲ ਤੇ ਚੁਣ ਕੇ ਜਾਣ ਦਾ ਤੇ ਮਤਲਬ ਇਹ ਆ, ਹਾਊਸ ਦੇ ਵਿੱਚ ਜਾ ਕੇ ਸਾਡੀ ਗੱਲ ਰੱਖੋ, ਤੇ ਜਿਹੜੇ ਹਾਊਸ 'ਚ ਗੱਲ ਹੀ ਨਹੀਂ, ਜਿਹੜੇ ਹਾਊਸ ਜਿਹੜੇ ਜਾ ਕੇ ਉੱਥੇ ਨਹੀਂ ਬੋਲ ਸਕਦੇ।
ਪਰ ਕੁਝ ਲੋਕ ਕਹਿ ਰਹੇ ਨੇ ਕਿ ਔਜਲਾ ਸਾਹਿਬ ਨੇ ਕੰਮ ਨਹੀਂ ਕੀਤਾ, ਫਲਾਈਟਾਂ ਤੇ ਕੇਂਦਰ ਸਰਕਾਰ ਨੇ ਦਿੱਤੀਆਂ, ਔਜਲਾ ਸਾਹਿਬ ਤੇ ਐਵੇਂ ਕਹੀ ਜਾ।
ਦੇਖੋ, ਜਿਹੜੀ ਜਿਹੜੀ ਸਰਕਾਰ ਹੁੰਦੀ ਉਹਦੇ ਕੋਲ ਕੰਮ ਲੈਣਾ, ਦੂਜੇ ਕੋਲ ਕੌਣ ਲਊਗਾ? ਆਹ ਸੰਨੀ ਦਿਓਲ ਹੋਣੀ ਲੱਗੇ ਸੀ, ਉੱਥੇ ਕਿਉਂ ਨਹੀਂ ਕੰਮ ਹੋ ਗਿਆ? ਹੁਸ਼ਿਆਰਪੁਰ ਬੀਜੇਪੀ ਦਾ ਐਮਪੀ ਸੀ, ਜਾ ਕੇ ਇੱਕ ਵੀ ਕੰਮ ਉੱਥੇ ਵਿਖਾ ਦਿਓ ਸਾਡੇ ਨਾਲ ਦੇ। ਜਦੋਂ ਅਸੀਂ ਹਾਊਸ ਦੇ ਮੈਂਬਰ ਬਣ ਜਾਂਦੇ ਹਾਂ, ਹਾਊਸ ਦੇ ਫਰਜ਼ ਬਣਨਾ ਆਪਣੇ ਮੈਂਬਰ ਦੀ ਗੱਲ ਸੁਣ ਕੇ ਕੰਮ ਕਰਨਾ। ਅਸੀਂ ਹਾਊਸ ਦੇ ਮੈਂਬਰ ਹਾਂ, ਇੱਥੇ ਜ਼ਰੂਰ ਆਪਣੀ ਪਾਰਟੀ ਵੱਲੋਂ ਚੁਣ ਕੇ ਜਾਣਾ। ਜਦੋਂ ਉੱਥੇ ਬਣ ਜਾਂਦੇ ਹਾਂ, ਉਦੋਂ ਅਸੀਂ ਉਸ ਪਵਿੱਤਰ ਹਾਊਸ ਦੇ ਮੈਂਬਰ ਹੁੰਦੇ ਹਾਂ। ਜਿਹੜੀ ਗੱਲ ਮੈਂਬਰ ਕਰਦਾ ਆ ਉਹਦੀ, ਮੈਂ ਦੇਖੋ ਗੱਲ ਕਹਿਣਾ, ਜਿੰਨੇ ਚੁਣ ਕੇ ਗਏ ਨੇ ਆ ਜਿਹੜੇ ਹੁਣ ਸੋ ਕਾਲਡ ਲੀਡਰ ਜਿਹੜੇ ਆ ਰਹੇ ਨੇ ਤੁਹਾਡੇ ਕੋਲ ਵੋਟਾਂ ਮੰਗਣ, ਇਹਨਾਂ ਨੂੰ ਕਹੋ ਵੀ ਆਪਣੀ ਵਿਧਾਨ ਸਭਾ ਦੀ ਡਿਬੇਟ ਲਿਆਓ ਕੱਢ ਕੇ, ਕਿੰਨੀ ਕਿਹੜੀ ਕਿਹੜੀ ਗੱਲ ਤੁਸੀਂ ਅੰਮ੍ਰਿਤਸਰ ਦੇ ਹੱਕ 'ਚ ਕੀਤੀ, ਇੱਕ ਆਵਾਜ਼ ਦੱਸ ਦਿਓ।
ਜਿੱਥੇ ਤੁਹਾਨੂੰ ਚੁਣ ਕੇ ਖੜਿਆ ਉੱਥੇ ਬੋਲਦੇ ਨਹੀਂ ਤੇ ਚੈਨਲਾਂ ਤੇ ਤੇ ਮੀਡੀਆ ਤੇ ਆ ਕੇ ਬੋਲਦੇ ਆ, ਇਹਦਾ ਕੀ ਫਾਇਦਾ ਹੈ? ਬੋਲਣਾ ਤੇ ਉੱਥੇ ਸੀ ਤੁਸੀਂ ਜਿੱਥੇ ਪਬਲਿਕ, ਉੱਥੇ ਤੁਸੀਂ ਉੱਥੇ ਤੁਸੀਂ ਆਪਣੇ ਸਮਝੌਤੇ ਕਰਕੇ ਸਾਡੇ ਅੰਮ੍ਰਿਤਸਰ ਨੂੰ ਪਿੱਛੇ ਸੁੱਟ ਕੇ ਸਾਰੇ ਜਿਹੜਾ ਅੰਮ੍ਰਿਤਸਰ ਦੇ ਪ੍ਰੋਜੈਕਟ ਜਿਹੜੇ ਤੁਸੀਂ ਮਾਲਵੇ 'ਚ ਭੇਜਤੇ, ਇੱਥੇ ਤੁਸੀਂ ਆ ਕੇ ਗੱਲਾਂ ਹੁਣ ਫੇਰ ਪ- ਉੱਤੇ ਕਰੀ ਕਰੀ ਜਾਂਦੇ ਜੇ। ਅਸੀਂ ਤੇ ਪ੍ਰੋਜੈਕਟ ਰੋਕਣ ਵਾਲੇ ਮਾਲਵੇ 'ਚ ਜਿੱਦਣ ਦਾ ਮੈਂ ਆਇਆ, ਇੱਕ ਵੀ ਪ੍ਰੋਜੈਕਟ ਮਾਲਵੇ 'ਚ ਸ਼ਿਫਟ ਨਹੀਂ ਹੋਣ ਦਿੱਤਾ। ਐਕਸਪ੍ਰੈਸ ਵੇ ਹੀ ਲੜ ਕੇ ਲਿਆਂਦਾ, ਆਈ I am ਵੇ ਜਿੱਦਣ ਮੈਂ ਇੱਕ ਇੱਟ ਨਹੀਂ ਲੱਗੀ, ਇੱਕ ਇੱਟ ਮੈਂ ਕਹਿ ਰਿਹਾ, ਸੌ ਇੱਟ ਨਹੀਂ, ਇੱਕ ਇੱਟ ਨਹੀਂ ਸੀ ਲੱਗੀ। ਸਤਾਰਾਂ ਤੋਂ ਬਾਅਦ ਜਦੋਂ ਮੈਂ ਬਣਿਆ, ਉਸ ਤੋਂ ਬਾਅਦ ਆਈ I am ਬਣਨਾ ਸ਼ੁਰੂ ਹੋਇਆ ਡਾਇਰੈਕਟਰ ਲਵਾ ਕੇ। ਉਹ ਵੀ ਸ਼ਿਫਟ ਕਰਦੇ ਲੱਗੇ ਸੀ Mohali, software technology park doctor Manmohan Singh ਦੇ ਦਿੱਤੇ ਪ੍ਰੋਜੈਕਟ, ਉਹ ਵੀ ਸ਼ਿਫਟ ਮੋਹਾਲੀ ਕਰਦੇ ਲੱਗੇ ਸੀ, ਲੜ ਕੇ ਉਹ ਵੀ ਲੈ ਕੇ ਆਏ। ਹਾਰਟੀਕਲਚਰ ਯੂਨੀਵਰਸਿਟੀ ਅੱਜ ਉਹਦੀ ਲੜਾਈ ਲੜ ਰਹੇ ਆ, ਉਹਦੇ ਉਹਦੀ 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 ਬਣਾ ਕੇ ਦੇਣੀ ਇਹਨਾਂ ਨੇ, ਅਬ ਸੈ- ਪੈਸੇ ਸਟੇਟ ਨੇ ਦੇਣੇ ਆ। ਮੈਂ ਲੜਾਈ ਕਦੀ ਲੜਦਾ ਜਿੱਥੇ ਸਟੇਟ ਨੇ ਚੀਜ਼ਾਂ ਦੇਣੀਆਂ। ਸਟੇਟ ਕੀ ਕਰਦਾ? ਸਟੇਟ ਮਾਲਵੇ ਦੀ ਸਟਰੈਂਥ ਜ਼ਿਆਦੀ ਹੈ ਐਮਐਲਏ ਦੀ, ਐਮਐਲਏ ਦੀ, ਮੁੱਖ ਮੰਤਰੀ ਉੱਥੋਂ ਬਣਦਾ, ਪ੍ਰੋਜੈਕਟ ਸਾਨੂੰ ਮਿਲਦੇ ਆ। ਸਾਡੇ ਵਾਲੇ ਸਮਝੌਤੇ ਕਰਕੇ ਆਪਣੀਆਂ ਵਜ਼ੀਰੀਆਂ ਵਾਸਤੇ, ਆਪਣੇ ਗਲਤ ਕੰਮਾਂ ਲਈ, ਭ੍ਰਿਸ਼ਟਾਚਾਰ ਕਰਨ ਲਈ ਸਮਝੌਤੇ ਕਰਕੇ ਤੇ ਪ੍ਰੋਜੈਕਟ ਉਹਨਾਂ ਨੂੰ ਦੇ ਦਿੰਦੇ ਆ। ਮੁੱਖ ਮੰਤਰੀ ਨੂੰ ਕਹਿੰਦੇ ਸਾਨੂੰ ਛੇੜੀ ਨਾ, ਅਸੀਂ ਗੁੰਡਾਗਰਦੀ ਵੀ ਕਰਨੀ, ਅਸੀਂ ਸਾਰਾ ਕੁਝ ਹੀ ਕਰਨਾ ਇੱਥੇ, ਅਸੀਂ ਡੰਡਾ ਤੰਤਰ ਵੀ ਵਰਤਾਉਣੇ। ਮੁੱਖ ਮੰਤਰੀ ਦਾ ਠੀਕ ਆ, ਮੈਨੂੰ ਕੀ, ਮੇਰੇ ਇਲਾਕੇ 'ਚ ਪੰਜ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਆ ਗਈ, ਮੂਰਖੋ ਸਮਾਨ ਤੁਹਾਡਾ ਸੀ, ਵੇਚ ਉਹਨਾਂ ਨੂੰ ਆਏ। ਉਹ ਲੋਕ ਗੱਲ ਕਰਨ ਵੀ ਉਹਨਾਂ ਨੇ ਜਿਹੜੇ ਅੰਮ੍ਰਿਤਸਰ ਦੇ ਪ੍ਰੋਜੈਕਟ ਹੋਏ ਸੀ ਉਹਨਾਂ ਦੇ ਬੋਲੇ ਕਿਉਂ ਨਹੀਂ? ਅਸੀਂ ਲੋਕ ਤੇ ਸਾਡੇ ਹੁੰਦਿਆਂ ਤਿੰਨ ਪ੍ਰੋਜੈਕਟ ਤੁਹਾਡੇ ਸਾਹਮਣੇ ਆ, ਬਾਕੀ ਛੱਡ ਦਿਓ ਸੜਕਾਂ ਦਾ ਵਿਸਤਾਰ, ਪ੍ਰਧਾਨ ਮੰਤਰੀ ਯੋਜਨਾ, ਉਹ ਉਹ ਵੱਖਰੇ ਜਿਹੜੇ ਨਵੇਂ ਕੀਤੇ ਲਿਆ ਕੇ ਏਅਰਲਾਈਨਾਂ ਚਲਾਉਣੀਆਂ ਜਾਂ ਰੇਲਵੇ ਸਟੇਸ਼ਨ ਬਣਾਉਣੇ, ਉਹ ਇੱਕ ਵੱਖਰੀ ਚੀਜ਼ ਆ। ਜਿਹੜੀ ਲੜਾਈ ਲੜ ਕੇ ਚੀਜ਼ਾਂ ਲਿਆਂਦੀ, ਉਦੋਂ ਤੁਸੀਂ ਕਿੱਥੇ ਹੋ?
ਤੁਸੀਂ ਚੈਲੰਜ ਕਰਨ ਨੂੰ ਤਿਆਰ ਹੋ ਡਿਬੇਟ, ਓਪਨ ਡਿਬੇਟ ਕਰਕੇ ਜਿੰਨੇ ਵੀ ਕੈਂਡੀਡੇਟ ਨੇ?
ਮੈਂ ਤੇ ਕਿ ਮੈਂ ਇਹ ਕਹਿੰਦਾ ਤੁਸੀਂ ਸਾਨੂੰ ਵੀ ਲਓ, ਇਹਨਾਂ ਨੂੰ ਵੀ ਲਓ, ਲਾਈਵ ਮੀਡੀਆ ਟਰਾਇਲ ਹੋਵੇ ਸਾਰੇ ਦਾ। ਉਹਨਾਂ ਨੇ ਇੱਕੋ ਸਵਾਲ ਮੇਰਾ ਇਹ ਪੁੱਛੋ ਵੀ ਸੈਂਟਰ ਯੂਨੀਵਰਸਿਟੀ ਏਮਜ ਦੇ ਬਦਲੇ ਤੁਸੀਂ ਕੀ ਲਿਆ ਜਿਹੜਾ ਉੱਥੇ ਗਿਆ, ਬੋਲੇ ਕਿਉਂ ਨਹੀਂ? ਤੁਸੀਂ ਇੱਕ ਵੀ ਡਿਬੇਟ ਆਪਣੀ ਲਿਆਓ ਵਿਧਾਨ ਸਭਾ ਜਿਹੜੀ ਅੰਮ੍ਰਿਤਸਰ ਦੇ ਹੱਕ ਦੀ ਆਵਾਜ਼ ਉਠਾਈ ਹੋਵੇ, ਇੱਕ ਵੀ ਡਿਬੇਟ ਜਿਹਦੇ ਲਈ ਚੁਣ ਕੇ ਭੇਜਿਆ। ਉੱਥੇ ਤੇ ਗੁੰਗੇ ਬਣ ਜਾਂਦੇ ਆ, ਉੱਥੇ ਤੇ ਬੋਲਦੇ ਨਹੀਂ। ਕਿਉਂ ਨਹੀਂ ਬੋਲਦੇ? ਕਿਉਂਕਿ ਭ੍ਰਿਸ਼ਟਾਚਾਰ ਕੀਤਾ। ਜੇ ਬੋਲਣਗੇ ਉਹਨਾਂ ਕਹਿਣਾ ਲਿਆ ਦੀਆਂ ਫਾਈਲਾਂ ਕੱਢ। ਇੱਥੇ ਗੁੰਡਾਗਰਦੀ ਕੀਤੀ, ਉਹਨਾਂ ਕਹਿਣਾ ਤੇ ਆਹ ਗੁੰਡਾਗਰਦੀ, ਜਿਹੜੇ ਕਤਲ ਕੀਤੇ, ਜਿਹੜੇ ਤੁਸੀਂ ਝਗੜੇ ਕੀਤੇ, ਜਿਹੜੇ ਤੁਸੀਂ ਮਤਲਬ ਸੌਰੀ ਕਤਲ ਨਹੀਂ, ਮਤਲਬ ਜਿਹੜੇ ਅ, ਜਿਹੜੇ ਜਿਹੜੇ ਤੁਸੀਂ ਮਤਲਬ ਹੱਥ ਵੱਢੇ ਲੋਕਾਂ ਦੇ, ਵਕੀਲਾਂ ਦੀ ਵੀਡੀਓ ਆਉਂਦੀ ਹੈ, ਉਹਦੀ ਘਰ ਵਾਲੀ ਕਿੱਦਾਂ ਰੋਂਦੀ ਹੈ ਕਿ ਮੈਂ ਮੇਰੇ ਹਸਬੰਡ ਨੂੰ ਕਿੱਦਾਂ ਮਾਰਿਆ ਗਿਆ। ਇਹ ਲੋਕ ਇਹ ਲੋਕ ਸਾਡੇ ਬੱਚਿਆਂ ਦੀ ਸਿਹਤ ਦੇਣਗੇ ਅਗਲੇ ਪੰਜ ਸਾਲ? ਜਿਹੜੇ ਨਾ ਵਿਧਾਨ ਸਭਾ 'ਚ ਬੋਲਣ, ਗੁੰਡਾਗਰਦੀ ਰੱਜ ਕੇ ਕਰਨ, ਭ੍ਰਿਸ਼ਟਾਚਾਰ ਰੱਜ ਕੇ ਕਰਨ, ਇਹ ਲੋਕ ਥੋੜ੍ਹਾ ਦੇਣਗੇ। ਇਹ ਲੋਕ ਸੇਧ ਨਹੀਂ ਦੇ ਸਕਦੇ, ਇਹ ਲੋਕ ਤੁਹਾਡਾ ਸਿਸਟਮ ਵਿਗਾੜ ਸਕਦੇ ਆ।
ਹੁਣ ਟੀਚਾ ਕੀ ਤੁਹਾਡਾ?
ਟੀਚਾ ਇਸ ਨਗਰੀ ਦੀ ਸੇਵਾ, ਜਿਹੜੇ ਪ੍ਰੋਜੈਕਟ ਸ਼ੁਰੂ ਕੀਤੇ ਉਹਨਾਂ ਨੂੰ ਕੰਪਲੀਟ ਕਰਨਾ ਤੇ ਨਵੇਂ ਪ੍ਰੋਜੈਕਟ ਲੈ ਕੇ ਆਉਣੇ। ਨਵੇਂ ਪ੍ਰੋਜੈਕਟਾਂ ਦੇ ਵਿੱਚ ਇਹਨੂੰ ਟੂਰਿਜ਼ਮ ਟੂਰਿਸਟ ਸਿਟੀ ਨੂੰ ਵਧਾਉਣਾ, ਟੂਰਿਜ਼ਮ ਨੂੰ ਵਧਾਉਣਾ, I T hub ਨੂੰ ਸਟਰੋਂਗ ਕਰਨਾ, ਇੱਥੇ ਵਿੱਦਿਆ ਦਾ ਕੇਂਦਰ ਬਣਾਉਣਾ। ਟੋਟਲ ਜਿਹੜੇ ਪ੍ਰੋਜੈਕਟ ਜਿਵੇਂ ਵਰਲਡ ਕਲਾਸ ਯੂਨੀਵਰਸਿਟੀ ਚਲੇਗੀ, ਸੈਂਟਰ ਯੂਨੀਵਰਸਿਟੀ ਚਲੇਗੀ, ਉਹਨਾਂ ਦੀ ਲੜਾਈ ਫਿਰ ਲੜ ਰਹੇ ਹਾਂ ਅਸੀਂ।
ਉਹ ਵਾਪਸ ਲੈ ਕੇ ਆਉਣੀਆਂ ਆਪਣੀਆਂ ਚੀਜ਼ਾਂ, ਏਮਜ਼ ਵਰਗਾ ਹਸਪਤਾਲ ਇੱਥੇ ਖੋਲ੍ਹਣਾ, ਮੈਡੀਕਲ ਟੂਰਿਜ਼ਮ ਨੂੰ ਬੜਾਵਾ ਦੇਣਾ, ਜਿਹੜੀ ਰਵਾਇਤੀ ਇੰਡਸਟਰੀ ਜਿਹੜੀ ਇੱਥੋਂ ਦੀ ਖਤਮ ਹੋਈ ਹੈ ਉਸ ਇੰਡਸਟਰੀ ਨੂੰ ਦੁਬਾਰਾ ਤੋਂ ਵਿਕਸਿਤ ਕਰਨਾ। ਔਰ ਸਭ ਤੋਂ ਵੱਡੀ ਚੀਜ਼ ਦੇਖੋ, ਸਾਰੀਆਂ ਚੀਜ਼ਾਂ ਆ ਜਾਂਦੀਆਂ, ਸਾਡੇ ਬੱਚਿਆਂ 'ਚ ਕੰਮ ਕਰਨ ਦੀ ਰੁਚੀ ਹੈ ਨਹੀਂ, ਮੈਂ ਬੱਚਿਆਂ 'ਚ ਰੁਚੀ ਪੈਦਾ ਕਰਨੀ ਹੈ। ਅੱਸੀ ਪਰਸੈਂਟ ਸੱਤਰ ਪਰਸੈਂਟ ਅੱਜ ਜਿਹੜੀ ਲੇਬਰ ਹੈ, ਚਾਹੇ ਸਕਿਲਡ ਹੈ ਕੋਈ ਵੀ ਆ, ਉਹ ਸਾਨੂੰ ਬਾਹਰੋਂ ਲੈ ਕੇ ਹਾਇਰ ਕਰਨੀ ਪੈ ਰਹੀ ਜੇ।
ਤਰਨਜੀਤ ਸਿੰਘ ਸੰਧੂ ਕਹਿ ਰਹੇ ਮੈਂ ਤੇ ਉਹ ਬਾਹਰਲਾ ਵਿਦੇ- ਵਿਦੇਸ਼ਾਂ ਦਾ ਦਫ਼ਤਰ ਇੱਥੇ ਖੋਲ੍ਹ ਦੇਣਾ ਤਾਂ ਕਿ ਲੋਕਾਂ ਨੂੰ ਵੀਜ਼ਾ ਲੈਣ 'ਚ ਦਿੱਕਤ ਨਾ ਹੋਵੇ।
ਉਹਨਾਂ ਦਾ ਉਹਨਾਂ ਦਾ ਦੇਖੋ ਕੀ ਕਰ ਸਕਦੇ ਆ। ਦੇਖੋ, ਅੱਜ ਲੋੜ ਆ ਸਾਡੇ ਬੱਚਿਆਂ ਨੂੰ, ਜਿਹੜੇ ਬੱਚਿਆਂ ਨੂੰ ਕੰਮ ਕਰਨ ਦੀ ਆਦਤ ਨਹੀਂ, ਸਕਿੱਲ ਸੈਂਟਰ ਖੋਲ੍ਹ ਕੇ ਉਹਨਾਂ ਨੂੰ ਮੋਟੀਵੇਟ ਕਰਕੇ ਵੀ ਕੰਮ 'ਚ ਕੋਈ ਬੁਰਾਈ ਨਹੀਂ, ਕਿਰਤ ਕੋਈ ਮਾੜੀ ਨਹੀਂ। ਜਦੋਂ ਜਹਾਜ਼ ਥੱਲੇ ਟਾਇਰ ਕੈਨੇਡਾ ਲੱਗ ਜਾਂਦੇ, ਉੱਥੇ ਕਿਰਤ ਇਹ ਨਹੀਂ ਪੁੱਛਦੇ, ਉੱਥੇ ਵਾਸ਼ਰੂਮ ਸਾਫ਼ ਕਰਨ ਨੂੰ ਵੀ ਜੌਬ ਕਹਿੰਦੇ ਆ, ਕਹਿੰਦੇ ਜੌਬ ਹੈਗੀ, ਵਾਸ਼ਰੂਮ ਸਾਫ਼ ਕਰਦੇ ਬੱਚੇ ਸਾਡੇ ਜਾ ਕੇ, ਭਾਂਡੇ ਧੋਂਦੇ ਆ, ਸਫਾਈਆਂ ਕਰਦੇ ਆ, ਉਹ ਜੌਬ ਕਰਦੇ ਨੇ, ਫੈਕਟਰੀਆਂ 'ਚ ਕਰਦੇ ਆ। ਇੱਥੇ ਜੇ ਕਿਸੇ ਨੂੰ ਕਹਿ ਦੋ ਫੈਕਟਰੀ ਜੌਬ, ਅੱਗੋਂ ਕਹਿੰਦਾ ਜਿਵੇਂ ਮੇਰੇ ਮੈਨੂੰ ਕੁਝ ਮਾਰਤਾ। ਜੇ ਉਹਨੂੰ ਕਹਿ ਦੋ ਨਾ ਵੀ ਵਾਸ਼ ਤੂੰ ਵੀ ਅ, ਅ, ਕਿਸੇ 'ਚ ਭਾਂਡੇ ਸਾਫ਼ ਕਰਨੇ ਪੈਣੇ ਤੈਨੂੰ ਕਿਸੇ ਰੈਸਟੋਰੈਂਟ 'ਚ, ਬਾਰਾਂ ਪੜ੍ਹੇ ਨੂੰ ਕਿਹੜੀ ਜੌਬ ਦੋਗੇ? ਉਹ ਸਿਰਫ ਗੱਲ ਕੀ ਹੈ, ਜਦੋਂ ਉਹ ਜਹਾਜ਼ ਤੇ ਚੜ੍ਹ ਕੇ ਉੱਥੇ ਉਤਰਦਾ ਹੈ, ਕਿਉਂਕਿ ਉੱਥੇ ਕੋਈ ਜੌਬ ਦਾ ਤੇਰ ਮੇਰ ਨਹੀਂ ਹੈਗਾ, ਉੱਥੇ ਜੌਬ ਦੀ ਨੇਚਰ ਨਹੀਂ ਪੁੱਛੀ ਜਾਂਦੀ। ਉੱਥੇ ਪੁੱਛਦਾ ਜੌਬ ਕਰਦਾ ਤੂੰ, ਕੋਈ ਨਹੀਂ ਪੁੱਛਦਾ ਕਾਹਦੀ ਕਰਦਾ। ਇੱਥੇ ਜੌਬ ਉਹ ਤਾਂ ਕਾਹਦੀ ਕਰਦਾ, ਉਹ ਸਿਸਟਮ ਇਹੋ ਜਿਹਾ ਬਣਿਆ, ਭਾਈਚਾਰਾ ਇਹੋ ਜਿਹਾ ਬਣਿਆ, ਉਹ ਹੀਨ ਭਾਵਨਾ ਹੀਨ ਭਾਵਨਾ ਆ, ਉਹ ਮੈਂ ਬੱਚਿਆਂ ਦੀ ਦੂਰ ਕਰਨੀ ਆ ਵੀ ਜੌਬ ਨੂੰ, ਕਿਰਤ ਨੂੰ, ਦਹਾਂ ਨੌ ਦੀ ਕਿਰਤ ਨੂੰ ਸਾਡੇ ਬਾਬਿਆਂ ਵੀ ਕਿਹਾ ਮਾੜੀ ਨਹੀਂ, ਕਿਰਤ ਕਰੋ, ਆਰਾਮ ਦੀ ਸੁੱਖ ਦੀ ਜ਼ਿੰਦਗੀ ਗਾਓ, ਤੇ ਕਿਰਤ ਕਰਨ ਦੇ ਵਿੱਚ ਬਹੁਤ ਆਨੰਦ ਹੈ। ਸੋ ਕਿਰਤ ਕਰਨ ਵਾਲੇ ਮੈਂ ਬ- ਬੰਨੇ ਬੱਚਿਆਂ ਨੂੰ ਲਾਉਣਾ ਆਪਣੀ ਯੂਥ ਨੂੰ।
ਸਕਿੱਲ ਦੇ ਵੱਲ ਜ਼ੋਰ ਦਿਓਗੇ?
ਹੰਡਰਡ ਪਰਸੈਂਟ ਮੇਰਾ ਫੋਕਸ ਹੀ ਹੋਊਗਾ, ਜਿਹੜੀ ਇੰਡਸਟਰੀ ਇੱਥੇ ਇੱਕ ਵੱਧ ਤੋਂ ਵੱਧ ਸਾਡੇ ਬੱਚੇ ਉਹ 'ਚ ਕੰਮ ਕਰਨ। ਅੱਜ ਅੱਜ ਫੈਕਟਰੀਆਂ ਲੱਗੀਆਂ ਨੇ, ਇੰਡਸਟਰੀ ਆਪਾਂ ਲਾ ਵੀ ਲਵਾਂਗੇ, ਚਲੋ ਲਾਉਣੀ ਚਾਹੀਦੀ, ਉਹ ਵੀ ਕੰਮ ਕਰਾਂਗੇ, ਗਰੋਥ ਹੁੰਦੀ ਹੈ, ਪਰ ਲੇਬਰ ਸਾਰੀ ਫੇਰ ਬਾਹਰੋਂ ਇੰਡਸਟਰੀ। ਅੱਜ ਤੁਸੀਂ ਕਿਹ ਇੰਡਸਟਰੀ ਚੱਕਰ ਮਾਰੋ, ਲੇਬਰ ਕਿੱਥੋਂ? ਤੁਸੀਂ ਅੱਜ ਕੈਮਰਾ ਲੈ ਕੇ ਸਾਰੀਆਂ ਇੰਡਸਟਰੀਆਂ 'ਚ ਹੋ ਕੇ ਆਏ ਹੋ, ਸਾਰੇ ਰੈਸਟੋਰੈਂਟ ਚੈੱਕ ਕਰੋ, ਹੋਲੇ ਹੋਟਲਾਂ ਚੈੱਕ ਕਰੋ, ਉਹਨਾਂ ਦੀ ਸਕਿੱਲ ਲੋਕ ਕਿੱਥੋਂ ਨੇ? ਉਹ ਸਾਡੇ ਬੱਚੇ ਇੱਥੇ, ਉਹਨਾਂ ਨੂੰ ਆਪਾਂ ਇਸ ਬੰਨੇ ਲੈ ਕੇ ਜਾਣਾ। ਧੰਨਵਾਦ।
ਬਿਲਕੁਲ, ਸ਼ੁਕਰੀਆ। ਤਾਂ ਇਹ ਸਨ ਸਾਂਸਦ ਗੁਰਜੀਤ ਸਿੰਘ ਔਜਲਾ। ਤਾਂ ਸਾਡੇ ਨਾਲ ਪ੍ਰਧਾਨ ਜੀ ਵੀ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਆਏ?
ਮੈਂ ਸਿਰਫ ਇਹਨਾਂ ਦਾ ਜੀ ਆਇਆਂ ਕਰਨਾ ਵਾ ਔਰ ਵੱਧ ਤੋਂ ਵੱਧ ਧੰਨਵਾਦ ਕਰਨਾ ਵਾ ਸਾਰੇ ਆਪਣੇ ਅਖਾੜੇ ਵੱਲੋਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅੱਜ ਇੱਥੇ ਉਹਨਾਂ ਵੱਲੋਂ ਧੰਨਵਾਦ ਵੀ ਕੀਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਅਖਾੜੇ ਦੇ ਵਿੱਚ ਸਿਆਸੀ ਅਖਾੜਾ ਜਿਹੜਾ ਹੈ ਭਖਦਾ ਨਜ਼ਰ ਆ ਰਿਹਾ। ਹੁਣ ਦੇਖਣਾ ਹੋਏਗਾ ਇਸ ਅਖਾੜੇ 'ਚ ਜਿੱਤ ਕਿਸ ਦੀ ਹੁੰਦੀ ਹੈ, ਲੇਕਿਨ ਓਪਨ ਡਿਬੇਟ ਦਾ ਚੈਲੰਜ ਜਿਹੜਾ ਹੈ ਅੱਜ ਉਹਨਾਂ ਵੱਲੋਂ ਦਿੱਤਾ ਗਿਆ ਹੈ। ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਅੱਜ ਗਰਜਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.